ਜੇਕਰ ਤੁਸੀਂ ਵੀ ਆਪਣੀ ਗੱਡੀ ਘਰ ਦੇ ਬਾਹਰ ਖੜੀ ਕਰਦੇ ਹੋ ਜਾਂ ਕਿਸੇ ਚੌਂਕ 'ਚ ਖੜੀ ਕਰਦੇ ਹੋ, ਹੋ ਜਾਓ ਸਾਵਧਾਨ। ਇਹ ਖਬਰ ਤੁਹਾਡੇ ਲਈ ਆ, ਕਿਉਂਕਿ ਜਿਸ ਜਗ੍ਹਾ ਤੇ ਅਸੀਂ ਖੜੇ ਆ, ਇਹ ਜਗ੍ਹਾ ਮੁਰਾਦ ਸ਼ਾਹ ਰੋਡ ਨਜ਼ਦੀਕ ਟੈਗੋਰ ਮਾਡਲ ਸਕੂਲ। ਇੱਥੋਂ ਇੱਕ ਵੈਗਨਾਰ ਗੱਡੀ ਰਾਤ ਚੋਰੀ ਹੋ ਜਾਂਦੀ ਆ। ਮਹੱਲੇ ਵਾਲੇ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੀ ਗੱਡੀ ਚੋਰੀ ਹੋਈ ਆ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਉਸ ਤੋਂ ਪਹਿਲੇ ਦਿਖਾਉਂਦੇ ਆ ਤੁਹਾਨੂੰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਇਹ ਤਸਵੀਰਾਂ। ਸਰ?
ਜਗਜੀਤ ਕੁਮਾਰ।
ਕਿਹੜਾ ਮਹੱਲਾ ਜੀ?
ਇਹ ਨੇੜੇ ਟੈਗੋਰ ਮਾਡਲ ਸਕੂਲ ਸਤਸੰਗ ਘਰ ਦੇ ਲਾਗੇ ਆ ਜੀ ਸਾਡਾ ਜਿਹੜਾ ਮਕਾਨ ਆ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਇਹ ਹੋਈ ਹੈ ਕਿ ਮੈਂ ਕੱਲ ਸਵੇਰੇ ਰਾਤੀ ਜਿਹੜਾ ਪਰਸੋਂ ਰਾਤੀ ਜਿਹੜਾ ਹੈਗਾ ਆ 4 ਤਰੀਕ ਨੂੰ ਰਾਤ ਨੂੰ ਆਪਣੀ ਗੱਡੀ ਖੜੀ ਕਰਕੇ ਇੱਥੇ 4 ਜੁਲਾਈ ਨੂੰ ਗੱਡੀ ਖੜੀ ਕਰਕੇ 10-11 ਵਜੇ ਆਪਣੇ ਇੱਕ ਘਰੇ ਗਿਆ ਵਾਂ ਤੇ ਰੋਜ਼ ਦੀ ਤਰ੍ਹਾਂ ਜਿੱਦਾਂ ਹਰੇਕ ਸਾਲ 10 ਸਾਲ ਤੋਂ ਮੈਂ ਇੱਥੇ ਗੱਡੀ ਖੜੀ ਕਰ ਰਿਹਾ ਤੇ ਪਰ ਜਦੋਂ ਮੈਂ ਕੱਲ ਸਵੇਰੇ 6 ਵਜੇ ਉੱਠਿਆ ਵਾਂ ਤੇ ਬਾਹਰ ਜਾ ਕੇ ਦੇਖਿਆ ਤੇ ਮੇਰੀ ਗੱਡੀ ਹੈ ਨਹੀਂ ਸੀਗੀ ਮੌਕੇ ਤੇ। ਤੇ ਫਿਰ ਮੈਂ ਪੁੱਛ ਪੜਤਾਲ ਕੀਤੀ, ਇੱਧਰ ਉੱਧਰ ਭਾਲ ਕੀਤੀ, ਪਰ ਮੈਨੂੰ ਗੱਡੀ ਨਜ਼ਰ ਨਹੀਂ ਆਈ।
ਗੱਡੀ ਕਿਹੜੀ ਗੱਡੀ ਸੀ?
ਮੇਰੀ ਵੈਗਨਾਰ ਗੱਡੀ ਸੀਗੀ, ਸਿਲਵਰ ਕਲਰ ਦੀ ਸੀ, PB 08 AU 0043 ਜਿਹਦਾ ਉਹਦਾ ਨੰਬਰ ਆ। ਤੇ ਉਹ ਮੈਂ ਜਿਹੜੀ ਹੈਗਾ ਮੁੜ ਕੇ ਮੇਰੀ ਇਹ ਗੱਡੀ ਦਾ ਨੰਬਰ ਸੀਗਾ ਇਹ।
ਜੀ।
ਹਾਂਜੀ।
ਫਿਰ ਉਸ ਤੋਂ ਅੱਗੇ ਕੀ ਹੈ ਜੀ?
ਉਸ ਤੋਂ ਬਾਅਦ ਮੈਂ ਫਿਰ ਪੁਲਿਸ ਕੋ ਗਿਆ, ਪੁਲਿਸ ਵਾਲਿਆਂ ਨੇ ਰਪਟ ਦਰਜ ਕਰਾਈ। ਮੈਂ ਪੁਲਿਸ ਵਾਲੇ ਜਿਹੜੇ ਆ ਆਏ ਆ 9:30, 10 ਵਜੇ, ਉਹ ਬਸ ਥੋੜ੍ਹਾ ਜਿਹਾ ਗੋਗਲੂਆਂ ਤੋਂ ਮਿੱਟੀ ਝਾੜ ਕੇ ਤੇ ਚਲੇ ਗਏ। ਉਹਨਾਂ ਨੇ ਕੋਈ ਹਾਲੇ ਤੱਕ ਕੋਈ ਪੈਰਵਾਈ ਨਹੀਂ ਕੀਤੀ, ਕੋਈ ਸੀਸੀਟੀਵੀ ਕੈਮਰੇ ਨਹੀਂ ਫੁਟੇਜ ਦੇਖੀਆਂ ਆਲੇ ਦੁਆਲੇ ਦੀਆਂ, ਨਹੀਂ ਕੋਈ ਉਹਨਾਂ ਨੇ ਆ ਪੁੱਛ ਪੜਤਾਲ ਨਹੀਂ ਕਿਤੋਂ ਕੀਤੀ। ਉਹ ਮੈਨੂੰ ਕਹਿੰਦੇ ਜੀ ਤੁਸੀਂ ਸੀਸੀਟੀਵੀ ਕੈਮਰੇ ਦੀ ਜਿਹੜੇ ਲੈ ਕੇ ਦਿਓ ਸਾਨੂੰ ਕਵਰੇਜ, ਪਰ ਅਸੀਂ ਕਿੱਥੋਂ ਲੈ ਕੇ ਦਈਏ? ਉਹਨਾਂ ਦਾ ਫਰਜ਼ ਬਣਦਾ, ਉਹਨਾਂ ਨੇ ਸੀਸੀਟੀਵੀ ਕੈਮਰਾ ਜਿਹੜਾ ਚੈੱਕ ਕਰਨੇ ਆ ਕਿ ਗੱਡੀ ਜਿਹੜੀ ਕਿੱਥੋਂ ਆਈ, ਕਿੱਧਰ ਗਈ, ਕਿੱਧਰ ਨਹੀਂ ਗਈ। ਜਲੰਧਰ ਰੋਡ ਵੱਲ ਨੂੰ ਗਈ ਆ, ਪਰ ਇੱਥੋਂ ਗਾਂਹ ਕਿੱਥੇ ਗਈ ਇਹ ਨਹੀਂ ਪਤਾ ਲੱਗਾ। ਉਹਨਾਂ ਨੇ ਅੱਜ ਤੱਕ ਸਾਡਾ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਮੈਂ ਫੋਨ ਵੀ ਕੀਤੇ ਆ ਮੁਲਾਜ਼ਮਾਂ ਨੂੰ, ਉਹ ਕਹਿੰਦੇ ਜੀ ਅਸੀਂ ਚੈੱਕ ਕਰਦੇ ਹਾਂ, ਦੇਖਦੇ ਹਾਂ, ਬਸ ਉਹ ਸਾਨੂੰ ਇਗਨੋਰ ਹੀ ਕਰ ਰਹੇ ਆ ਉਹ।
ਗੱਡੀ ਤਕਰੀਬਨ ਕਿੰਨੇ ਵਜੇ ਚੱਕ ਹੋਈ ਤੁਹਾਡੇ ਹਿਸਾਬ ਨਾਲ?
ਇਹ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ, 2:04 ਦੀ ਆ ਜੀ ਸਾਡੇ ਕੋਲ।
ਸੀਸੀਟੀਵੀ ਫੁਟੇਜ ਦੇ ਵਿੱਚ, ਕੈਮਰੇ ਦੇ ਵਿੱਚ ਬੰਦੇ ਆ ਗਏ ਜਿਹਨੇ ਗੱਡੀ ਚੱਕੀ?
ਸੀਸੀਟੀਵੀ ਫੁਟੇਜ ਦੇ ਵਿੱਚ ਤਿੰਨ ਵਿਅਕਤੀ ਨਜ਼ਰ ਆਏ ਆ, ਮੋਟਰਸਾਈਕਲ ਤੇ ਆਏ ਆ, ਉਹਨਾਂ ਨੇ ਮੂੰਹ ਬੰਨਿਆ ਹੋਇਆ ਸੀਗਾ। ਫਿਰ ਉਹਨਾਂ ਨੇ ਪਹਿਲਾਂ ਸਾਡੀ ਜਿਹੜੀ ਗੱਡੀ ਦੀ ਆ ਪਿਛਲੀ ਤਾਕੀ ਖੋਲ੍ਹੀ ਤੇ ਉਹ ਤੋਂ ਤਾਕੀ ਖੋਲ੍ਹਣ ਤੋਂ ਬਾਅਦ ਫਿਰ ਉਹਨਾਂ ਨੇ ਜਿਹੜਾ ਮੋਹਰਲੀ ਸੈਂਟਰ ਲੋਕ ਖੋਲ੍ਹਿਆ, ਸੈਂਟਰ ਲੋਕ ਖੋਲ੍ਹ ਕੇ ਬੜੇ ਆਰਾਮ ਨਾਲ ਉਹ ਗੱਡੀ ਚਲਾ ਕੇ ਲੈ ਗਏ ਆ। ਪੁਲਿਸ ਪ੍ਰਸ਼ਾਸਨ ਜਿਹੜਾ ਕੋਈ ਕਾਰਵਾਈ ਨਹੀਂ ਕਰ ਰਿਹਾ।
ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਸੀ?
ਮੈਂ ਹਾਂਜੀ, ਮੈਂ ਕੱਲ 6 ਵਜੇ ਜਾ ਕੇ ਪਹਿਲਾਂ ਪੁਲਿਸ ਨੂੰ ਜਿਹੜੀ ਕੰਪਲੇਂਟ ਕੀਤੀ, ਉਸ ਤੋਂ ਬਾਅਦ ਮੈਂ ਜਿਹੜਾ ਬਾਕੀ ਕਾਰਵਾਈ ਕੀਤੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦਾ ਜੀ ਕਿ ਮੇਰੀ ਜਿਹੜੀ ਆ ਗੱਡੀ ਆ, ਨੁਕਸਾਨ ਹੋਇਆ, ਉਹਦੀ ਲੱਭੀ ਜਾਵੇ। ਤੇ ਜਿਹੜਾ ਹੈਗਾ ਸਭ ਤੋਂ ਵੱਡੀ ਗੱਲ ਆ ਜਿਹੜੀ ਜਿਹੜਾ ਸ਼ਹਿਰ ਦੇ ਵਿੱਚ ਆ ਇੰਨੀਆਂ ਚੋਰੀਆਂ ਹੋ ਰਹੀਆਂ ਵਾ। ਇੱਕ ਹਫ਼ਤਾ ਪਹਿਲਾਂ ਸਾਡੇ ਗੁਆਂਢ ਵੀ ਚੋਰੀ ਹੋਈ, ਉਹਦੀ ਵੀ ਹਾਲੇ ਤੱਕ ਕੋਈ ਵੀ ਬੰਦਾ ਨਹੀਂ ਮਿਲਿਆ, ਉਹਨਾਂ ਨੂੰ ਲੱਭਿਆ, ਕੋਈ ਦੋਸ਼ੀ ਨਹੀਂ ਲੱਭਿਆ ਹੈਗਾ। ਸ਼ਹਿਰ ਦੇ ਵਿੱਚ ਵੀ ਥਾਂ ਥਾਂ ਤੇ ਜਿਹੜੇ ਚੋਰੀਆਂ ਹੁੰਦੀਆਂ, ਪਰ ਪ੍ਰਸ਼ਾਸਨ ਜਿਹੜੀ ਸੁੱਤੀ ਪਈ ਆ। ਮੈਂ ਵਕੀਲ ਵੀ ਆ, ਵਕੀਲ ਹੋਣ ਦੇ ਨਾਤੇ ਵੀ ਮੇਰੀ ਵੀ ਗੱਡੀ ਚੱਕੀ ਗਈ। ਜੇ ਮੇਰੀ ਗੱਡੀ ਚੱਕੀ ਗਈ ਤਾਂ ਬਾਕੀ ਪਬਲਿਕ ਕਿੱਥੇ ਖੜੀ ਆ? ਬਾਕੀ ਪਬਲਿਕ ਦਾ ਵੀ ਕੋਈ ਹੈਗਾ, ਕੋਈ ਧਿਆਨ ਹੈ ਨਹੀਂ ਪੁਲਿਸ ਦਾ।
ਮੈਂ ਮੰਗ ਪੁੱਛਿਆ ਜੀ, ਪ੍ਰਸ਼ਾਸਨ ਕੋ ਕੀ ਮੰਗ ਕਰਦੇ ਤੁਸੀਂ?
ਮੈਂ ਤਾਂ ਪੁਲਿਸ ਪ੍ਰਸ਼ਾਸਨ ਕੋ ਇਹੀ ਮੰਗ ਕਰਦਾ ਕਿ ਦੋਸ਼ੀਆਂ ਨੂੰ ਫੜਿਆ ਜਾਵੇ, ਦੋਸ਼ੀਆਂ ਨੂੰ ਫੜਿਆ ਜਾਵੇ, ਮੇਰੀ ਗੱਡੀ ਜਿਹੜੀ ਮੈਨੂੰ ਵਾਪਸ ਦਵਾਈ ਜਾਵੇ।
ਮੇਰਾ ਨਾਮ ਧੰਨ ਸਿੰਘ ਹੈ ਜੀ।
ਕਿੱਥੇ ਘਰ ਤੁਹਾਡਾ?
ਨਾਲ ਹੀ ਇਹਨਾਂ ਦੇ, ਵਕੀਲ ਸਾਹਿਬ ਦੇ ਨਾਲ ਹੀ।
ਹਾਂ ਜੀ, ਕੀ ਉਹਨਾਂ ਤੇ ਗੱਲਬਾਤ ਹੋਈ?
ਗੱਲਬਾਤ ਬਸ ਇਹ ਤੋਂ ਕੱਲ ਸਵੇਰੇ ਪਤਾ ਲੱਗਿਆ ਕਿ ਗੱਡੀ ਚੱਕੀ ਗਈ ਇਹਨਾਂ ਦੀ।
ਜੀ।
ਤੇ ਹਾਲੇ ਤਾਈਂ ਕੋਈ ਭਾਲ ਦਾ ਕੋਈ ਕੁਝ ਨਹੀਂ ਹੋਇਆ, ਕੋਈ ਨਹੀਂ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਕਰਨ ਖੰਨਾ ਹੈ ਜੀ।
ਜੀ, ਕਿੱਥੇ ਘਰ ਹੈ ਜੀ ਇਹਦਾ?
ਆਪਣਾ ਬਿਲਕੁਲ ਜਿਨ੍ਹਾਂ ਦੀ ਗੱਡੀ ਚੱਕੀ ਗਈ, ਉਹਨਾਂ ਦੇ ਬਿਲਕੁਲ ਨਾਲ ਹੀ ਘਰ ਆ ਜੀ। ਹਾਂਜੀ, ਤੇ ਜਦੋਂ ਸਾਨੂੰ ਵੀ ਪਤਾ ਲੱਗਾ ਤੇ ਆਪਾਂ ਭਾਈ ਉਹਨਾਂ ਕੋਲ ਪੁੱਛਣ ਆਏ, ਬਟ ਗੱਡੀ ਦਾ ਕੋਈ ਪਤਾ ਨਹੀਂ ਲੱਗਾ ਹੈਗਾ ਜੀ।
ਜੀ।
ਹਾਂਜੀ।
ਪੁਲਿਸ ਨੂੰ ਕੰਪਲੇਂਟ ਕਰਤੀ ਸੀ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ ਭਾਈ ਉਹਨਾਂ ਨੇ, ਬਟ ਹਲੇ ਤੱਕ ਇੱਕੋ ਗੇੜਾ ਮਾਰ ਕੇ ਚਲੇ ਗਏ, ਬਟ ਦੁਬਾਰਾ ਨਹੀਂ ਆਏ ਹੈਗੇ ਸਰ।
ਸੀਸੀਟੀਵੀ ਕੈਮਰੇ 'ਚ ਆ ਗਏ?
ਸੀਸੀਟੀਵੀ ਕੈਮਰੇ 'ਚ ਤਿੰਨ ਬੰਦੇ ਆਏ ਆ ਜੀ, ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਗੱਡੀ ਪਿਛਲੀ ਤਾਕੀ ਖੋਲ੍ਹੀ ਹੈ, ਬੜੇ ਆਰਾਮ ਨਾਲ ਵਿੱਚ ਬਹਿ ਕੇ ਚਲਾ ਕੇ ਲੈ ਕੇ ਗਏ।
ਕੀ ਨਾਂ ਬੇਟੇ ਤੇਰਾ?
ਮੇਰਾ ਨਾਮ ਹੀ ਲਵਪ੍ਰੀਤ ਜੀ।
ਕਿਹੜਾ ਘਰ ਤੁਹਾਡਾ?
ਆਪਣਾ ਸਾਹਮਣੇ ਵਾਲਾ ਹੀ ਘਰ ਹੈ ਜੀ।
ਜੀ।
ਆਪਾਂ ਨੂੰ ਵੀ ਜਦੋਂ ਸਵੇਰੇ 6 ਵਜੇ ਪਤਾ ਲੱਗਾ ਤਾਂ ਆਪਾਂ ਵੀ ਬੜੇ ਹੈਰਾਨ ਪਰੇਸ਼ਾਨ ਹੋਏ ਵੀ ਸਾਡੀ ਗਲੀ ਚੋਂ ਜਿੱਦਾਂ ਗੱਡੀ ਚੱਕੀ ਗਈ ਆ। ਚਲੋ ਇੱਦਾਂ ਤਾਂ ਸਾਰਿਆਂ ਦੀਆਂ ਖੜ੍ਹੀਆਂ ਹੁੰਦੀਆਂ ਬਾਹਰ, ਹੁਣ ਸਾਰਿਆਂ ਨੂੰ ਟੈਨਸ਼ਨ ਆ। ਹੁਣ ਜਿੱਦਾਂ ਸਾਰੇ ਚਲੋ ਧਿਆਨ ਰੱਖੂਗੇ, ਪਰ 6 ਵਜੇ ਜਦੋਂ ਉੱਠੇ ਤਾਂ ਅਸੀਂ ਸਾਰੇ ਜਣੇ ਲੱਭਣ ਗਏ, ਜਿੱਦਾਂ ਅਸੀਂ ਵੀ ਉੱਧਰ ਦੇਖ ਕੇ ਆਏ ਵੀ ਕਿਤੇ ਖੜ੍ਹੀ ਹੋਵੇ ਜਾਂ, ਪਰ ਸਾਨੂੰ ਕਿਤੇ ਦਿਖੀ ਨਹੀਂ। ਫਿਰ ਜਦੋਂ ਕੈਮਰੇ ਚੈੱਕ ਕੀਤੇ ਤਾਂ ਉਹਦੇ ਵਿੱਚ ਵੀ ਤਿੰਨ ਬੰਦੇ ਹੀ ਉਹ ਆਏ। ਤਿੰਨ ਬੰਦੇ ਆਏ ਤਾਂ ਗੱਡੀ ਲੈ ਕੇ ਉੱਧਰ ਜਲੰਧਰ ਬਾਈਪਾਸ ਵੱਲ ਨੂੰ ਚਲੇ ਗਏ, ਤੇ ਉਸ ਤੋਂ ਬਾਅਦ ਵੀ ਉਹਨਾਂ ਦਾ ਕੁਛ ਪਤਾ ਨਹੀਂ ਲੱਗਾ।
ਕੀ ਨਾਂ ਸਰ ਤੁਹਾਡਾ?
ਰਾਜਵਿੰਦਰ ਕੁਮਾਰ ਸਰ।
ਸਰ, ਕਿੱਥੇ ਘਰ ਤੁਹਾਡਾ?
ਸਰ, ਆਪ ਸਾਹਮਣੇ ਹੀ ਹੈ ਮੇਰੇ ਵਕੀਲ ਸਾਹਿਬ ਦੇ।
ਵਕੀਲ ਸਾਹਿਬ ਸਾਹਮਣੇ।
ਹਾਂਜੀ, ਹਾਂਜੀ, ਹਾਂਜੀ ਸਰ।
ਕਿਵੇਂ ਪਤਾ ਲੱਗਾ ਤੁਹਾਨੂੰ ਇਹਦਾ?
ਸਰ, ਐਕਚੁਅਲੀ ਨਾ ਇੱਥੇ ਨਾ ਦਰਬਾਰ ਆ ਆਪਣੇ ਗਾਂਧਰਾ, ਅਸੀਂ ਤਾਂ ਉੱਥੇ, ਮੈਂ ਤਾਂ ਉੱਥੇ ਗਿਆ ਹੋਇਆ ਸੀਗਾ।
ਅੱਛਾ ਜੀ।
ਮੇਲਾ ਸੀਗਾ ਸਰ ਕੱਲ੍ਹ ਤੇ ਪਰਸੋਂ, 2 ਦਿਨ ਦਾ ਉੱਥੇ ਮੇਲਾ ਹੁੰਦਾ ਹੈ। ਤੇ ਆਣ ਕੇ ਜਦੋਂ ਮੈਂ ਆਇਆ ਆ ਤੇ ਤਕਰੀਬਨ ਕੋਈ 10 ਕੁ ਵਜੇ ਦੇ ਕਰੀਬ, 9:30, 10 ਦਾ ਟਾਈਮ ਹੋਣਾ, ਤੇ ਉਦੋਂ ਇੱਥੇ ਮਤਲਬ ਕਿ ਸਭ ਕੁਝ ਹੈਗਾ ਸੀਗਾ। ਉਸ ਤੋਂ ਬਾਅਦ ਹੀ ਕਿਤੇ ਜਦੋਂ ਮੈਂ ਸਵੇਰੇ ਆਣ ਕੇ, ਜਦੋਂ ਸਵੇਰੇ ਆਇਆ ਵੀ ਮੈਂ ਆਪਣਾ ਨਹਾਉਣ ਧੋਣ, ਤੇ ਉਦੋਂ ਆਣ ਕੇ ਜਦੋਂ ਦੇਖਿਆ ਤਾਂ ਮੈਂ ਕਿਹਾ ਵੀ ਇਹ ਇੱਥੇ ਸਾਰਾ ਪਰੇਸ਼ਾਨ ਹੋਏ ਹੋਏ। ਮੈਂ ਕਿਹਾ ਵੀ ਕੀ ਗੱਲ ਹੋਈ? ਘਰਦਿਆਂ ਨੂੰ ਪੁੱਛਿਆ ਆਣ ਕੇ, ਕਹਿੰਦੇ ਵੀ ਆਪਣੇ ਮੂਹਰਿਓਂ ਵਕੀਲ ਸਾਹਿਬ ਦੀ ਗੱਡੀ ਚੱਕੀ ਗਈ। ਮੈਂ ਹੈਰਾਨ ਹੋ ਗਿਆ, ਪਰੇਸ਼ਾਨ ਹੋ ਗਿਆ। ਮੈਂ ਕਿਹਾ ਜੀ ਇਹ ਹਾਲਾਤ ਇੰਨੇ ਮਾੜੇ ਹੋ ਗਏ ਆ ਪੰਜਾਬ ਦੇ, ਇਹ ਪ੍ਰਸ਼ਾਸਨ ਜਿਹੜਾ ਆ ਉਹ ਸੁੱਤਾ ਪਿਆ ਆ। ਪ੍ਰਸ਼ਾਸਨ ਕੋਈ ਇਸ ਚੀਜ਼ ਦੇ ਉੱਤੇ ਨਿਗਰਾਨੀ ਨਹੀਂ ਕਰ ਰਿਹਾ, ਕੋਈ ਗੌਰ ਨਹੀਂ ਕਰ ਰਿਹਾ ਜੀ। ਤੇ ਗੱਲਾਂ ਦੇ ਵਿੱਚ ਹੀ ਬਸ ਸਭ ਕੁਝ ਬਣਾਈ ਜਾਂਦੇ ਆ ਜੀ।
ਇਸ ਤੋਂ ਪਹਿਲੇ ਵੀ ਕੋਈ ਵਾਰਦਾਤ ਹੋਈ ਇੱਥੇ?
ਸਰ, ਇੱਥੇ ਆਪਣੇ ਮਗਰਲੇ ਬੰਨੇ ਆ ਸਰ, ਮੈਡਮ ਆ, ਉਹ NRI ਆ, ਮਤਲਬ ਕਿ ਬਾਹਰ ਆ ਸਾਰਾ ਪਰਿਵਾਰ, ਤੇ ਉਹਨਾਂ ਦੀ ਇੱਕ ਲੜਕੀ ਇੱਥੇ ਆ, ਉਹਨਾਂ ਦੇ ਵੀ ਸਰ ਇਹੀ ਕੁਛ ਹੀ ਹੋਇਆ, ਮਤਲਬ ਕਿ ਪਤਾ ਨਹੀਂ, ਉਹ ਵੀ ਨਹੀਂ ਪਤਾ ਲੱਗਾ ਜੀ ਕੀ ਹੋਇਆ, ਕੀ ਨਹੀਂ ਹੋਇਆ।
PCR ਵਾਲੇ ਕਦੀ ਇੱਧਰ ਰੌਂਡ ਮਾਰੇ?
ਨਹੀਂ, ਨਹੀਂ ਸਰ, ਕੋਈ ਵੀ ਨਹੀਂ ਇੱਥੇ ਵੜਦਾ ਜੀ। ਪ੍ਰਸ਼ਾਸਨ ਦਾ ਆਉਣਾ ਚਾਹੀਦਾ ਤਾਂ ਕੋਈ, ਬਲਕਿ ਆਉਂਦਾ ਹੀ ਕੋਈ ਨਹੀਂ ਜੀ। ਮਤਲਬ ਕਿ ਕਹਿਣ ਦਾ ਮੀਨਿੰਗ ਹੈ ਕੋਈ 8, ਕੋਈ 10, ਕੋਈ 11, ਕੋਈ ਕਿਸੇ ਵਜੇ, ਕੋਈ ਮਤਲਬ ਮੁਹੱਲੇ ਦੇ ਵਿੱਚ ਕੋਈ ਗੇੜਾ ਤਾਂ ਮਾਰੇ, ਮਤਲਬ ਕਿ ਕੋਈ ਨਹੀਂ ਆ ਰਿਹਾ ਸਰ।
ਕੀ ਮੰਗ ਆ ਜੀ ਇਹਨਾਂ ਦੇ ਬਾਰੇ?
ਸਰ, ਮੰਗ ਇਹੀ ਹੈ ਕਿ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਸਰ ਤਫਤੀਸ਼ ਕੀਤੀ ਜਾਵੇ ਜਲਦ ਤੋਂ ਜਲਦ ਜੋ ਵੀ ਹੈਗੀ ਕਾਰਵਾਈ ਕੀਤੀ ਜਾਵੇ।
ਜੀ।
ਮਤਲਬ ਕਿ ਜਿੱਦਾਂ ਦੇ ਹਾਲਾਤ ਬਣ ਗਏ ਆ, ਹਾਲਾਤ ਬਹੁਤ ਨਾਜ਼ੁਕ ਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਟੈਗੋਰ ਮਾਡਲ ਸਕੂਲ ਨੇੜੇ ਜਿਹੜਾ ਬਾਬਾ ਮੁਰਾਦ ਸ਼ਾਹ ਰੋਡ ਆ, ਉਹਦੀਆਂ ਦਿਖਾ ਰਹੇ ਸੀ। ਮੈਂ ਜਿਵੇਂ ਪਹਿਲੇ ਦੱਸਿਆ, ਘਰ ਦੇ ਮੂਹਰੇ ਤੁਸੀਂ ਗੱਡੀ ਲਾਉਂਦੇ ਹੋ, ਚੌਂਕ ਦੇ ਮੂਹਰੇ ਗੱਡੀ ਲਾਉਂਦੇ ਹੋ, ਤਾਂ ਉਸ ਬਾਰੇ ਖਬਰਦਾਰ ਹੋ ਜਾਓ, ਕਿਉਂਕਿ ਗਰੋਹ ਇਦਾਂ ਦਾ ਫਿਰਦਾ ਆ। ਤਿੰਨ ਆਦਮੀ ਆਉਂਦੇ ਨੇ ਮੋਟਰਸਾਈਕਲ ਤੇ, ਤਿੰਨ ਜਵਾਨ ਆਉਂਦੇ ਨੇ ਇਸ ਜਗ੍ਹਾ ਤੋਂ ਜਿੱਥੇ ਅਸੀਂ ਖੜ੍ਹੇ ਹਾਂ, ਜਿੱਥੇ ਭਾਈ ਸਾਹਿਬ ਖੜ੍ਹੇ ਨੇ, ਇਹਨਾਂ ਦੀ ਗੱਡੀ ਜਿਹੜੀ ਵੈਗਨਾਰ ਇੱਥੇ ਖੜ੍ਹੀ ਹੁੰਦੀ ਆ ਸਿਲਵਰ ਕਲਰ ਦੀ, ਉਹ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਆ। ਗੱਡੀ ਲੈ ਕੇ ਉਹ 9 ਤੋਂ 11 ਹੋ ਜਾਂਦੇ ਆ। ਇਹਨਾਂ ਦੀ ਇਹੀ ਮੰਗ ਆ ਕਿ ਗੱਡੀ ਨੂੰ ਜਲਦੀ ਤੋਂ ਜਲਦੀ ਬਰਾਮਦ ਕਰਕੇ ਇਹਨਾਂ ਦੇ ਹਵਾਲੇ ਕੀਤਾ ਜਾਵੇ, ਚੋਰਾਂ ਨੂੰ ਨੱਥ ਪਾਈ ਜਾਵੇ। ਔਰ ਸ਼ਹਿਰ ਦੇ ਵਿੱਚ ਇਹਨਾਂ ਦਾ ਕਹਿਣਾ, ਜੇ ਨਾਕਿਆਂ ਦੀ ਗੱਲ ਕਰੇ ਜਾਂ ਇੱਧਰ ਕੋਈ PCR ਵਾਲਾ ਵੀ ਨਹੀਂ ਆਉਂਦਾ, ਪੁਲਿਸ ਨੂੰ ਵੀ ਇੱਧਰ ਚੱਕਰ ਜ਼ਰੂਰ ਮਾਰਨਾ ਚਾਹੀਦਾ ਵਾ। ਤੋ ਮੈਂ ਇੱਕ ਵਾਰ ਫੇਰ ਖਬਰਦਾਰ ਕਰ ਰਿਹਾ, ਜਿਹੜੇ ਘਰਾਂ ਦੇ ਮੂਹਰੇ ਗੱਡੀ ਲਾਉਂਦੇ ਜਾਂ ਚੌਂਕਾਂ ਦੇ ਮੂਹਰੇ, ਆਪਣੇ ਘਰਾਂ ਦੇ ਮੂਹਰੇ ਗੱਡੀ ਲਾਉਂਦੇ, ਚੌਂਕਾਂ 'ਚ ਗੱਡੀ ਲਾਉਂਦੇ ਆ, ਇਹ ਗੱਡੀਆਂ ਦੀ ਆਪਣੀ ਆਪ ਧਿਆਨ ਰੱਖੋ।
ਨਹੀਂ ਤਾਂ ਗੱਡੀ ਜਿੱਦਾਂ ਇਹਨਾਂ ਦੀ ਚੱਕੀ ਗਈ ਆ, ਉਹ ਤੁਹਾਡੀ ਵੀ ਚੱਕ ਹੋ ਸਕਦੀ ਆ। ਤੋ ਇਹਨਾਂ ਦਾ ਇੱਕ ਵਾਰ ਫੇਰ ਕਹਿਣਾ ਕਿ ਜਲਦੀ ਤੋਂ ਜਲਦੀ ਜਿਹੜੇ ਮੁਲਜ਼ਮ ਫੜੇ ਜਾਣ ਔਰ ਉਹਨਾਂ ਨੂੰ ਜੇਲ੍ਹ 'ਚ ਧੱਕਿਆ ਜਾਵੇ। ਔਰ ਇਹ ਖੁਦ ਇੱਕ ਵਕੀਲ ਨੇ, ਇਹਨਾਂ ਦਾ ਕਹਿਣਾ ਕਿ ਇਹਨਾਂ ਦੀ ਗੱਡੀ ਵੀ ਬਰਾਮਦ ਕਰਕੇ ਇਹਨਾਂ ਨੂੰ ਦਵਾਈ ਜਾਵੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, ਨਕੋਦਰ।